ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇੱਧਰ ਗੰਨਾ ਕਰਾਇਆ ਡਬਲ, ਇਹਨੂੰ ਮਾਰ ਕੇ ਆਇਆ ਗੇੜਾ ਤੇ ਨਾਲ ਦੀ ਨਾਲ ਝੋਨੇ ਤੇ ਮਾਰਿਆ ਗੇੜਾ। ਪਰ ਤੁਹਾਡੇ ਨਾਲ ਅੱਜ ਇੱਕ ਜ਼ਰੂਰੀ ਜਾਣਕਾਰੀ ਸ਼ੇਅਰ ਕਰਨੀ ਆ। ਆਪਾਂ ਇੱਕ ਤਜਰਬਾ ਕੀਤਾ ਸੀਗਾ, ਪਹਿਲਾਂ ਵੀਡੀਓ ਪਾਈ ਵੀ ਆ। ਵੀਡੀਓ ਕਿਹਾ ਗਿਆ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਗਲੀਲੀਓ ਵੇ ਵਧੀਆ ਜਾਂ ਯੋਕਸੀ ਪਲੱਸ ਡੈਫਕੋਨਾਜ਼ੋਲ ਵਧੀਆ, ਜਾਂ ਜਿਹੜਾ ਆਪਾਂ ਇੱਕ ਛੋਟੇ ਜਿਹੇ ਖੇਤ ਤੇ ਟਿਲਟ ਦਾ ਵੀ ਤਜਰਬਾ ਕੀਤਾ ਵੀ ਉਹ ਵਧੀਆ, ਵੀ ਗਟੋਲੀ ਰੋਗ ਨੂੰ, ਹਲਦੀ ਰੋਗ ਨੂੰ ਕਿਹੜੀ ਦਵਾਈ ਵਧੀਆ ਤਰੀਕੇ ਨਾਲ ਕੰਟਰੋਲ ਕਰਦੀ ਆ। ਆਪਾਂ ਤਿੰਨਾਂ ਦਾ ਤੁਹਾਡੇ ਨਾਲ ਹੁਣ ਰਿਜ਼ਲਟ ਸ਼ੇਅਰ ਕਰਨਾ, ਕਿਉਂਕਿ ਬਹੁਤ ਭਰਾਵਾਂ ਨੇ ਹਲੇ ਜਿਹੜੀ ਸਪਰੇਅ ਆਪਣੇ ਝੋਨੇ ਤੇ ਕਰਨੀ ਆ ਜਾਂ ਬਹੁਤ ਭਰਾ ਕਰੀ ਜਾਂਦੇ ਆ, ਕਿਉਂਕਿ ਇਸ ਵਾਰ ਜਿਹੜਾ ਗਟੌਲੀ ਰੋਗ ਦੀ ਸਮੱਸਿਆ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਆ ਰਹੀ ਹੈ। ਜਿਹੜੀ 2-3 ਦਿਨ ਹੁਣ ਜਦੋਂ ਦੇ ਬਾਰਿਸ਼ਾਂ ਹਟੀਆਂ, ਮੌਸਮ ਕਲੀਅਰ ਹੋਇਆ, ਕਲੀਅਰ ਹੋਣ ਤੋਂ ਬਾਅਦ ਵੀ ਮਤਲਬ ਕਿ ਅਚਾਨਕ ਪਿਛਲੇ 3-4 ਦਿਨ ਦੇ ਵਿੱਚ ਵਿੱਚ ਇੰਨਾ ਕੁ ਹਲਦੀ ਰੋਗ ਜਿਹੜਾ ਮਤਲਬ ਝੋਨੇ ਦੇ ਵਿੱਚ ਦੇਖਿਆ ਗਿਆ। ਹੁਣ ਤੁਸੀਂ ਆਹ 1509 ਵੈਰਾਈਟੀ ਦੇਖੋ, ਪਹਿਲੀ ਵਾਰ 1509 ਵੈਰਾਈਟੀ ਦੇ ਵਿੱਚ ਵੀ ਜਿਹੜਾ ਹਲਦੀ ਰੋਗ ਇਸ ਵਾਰ ਆਇਆ। ਨਹੀਂ ਕਦੇ ਅੱਜ ਤੱਕ 1509 ਵੈਰਾਈਟੀ ਦੇ ਵਿੱਚ ਜਿਹੜਾ ਹਲਦੀ ਰੋਗ ਦੀ ਸਮੱਸਿਆ ਨਹੀਂ ਦੇਖੀ ਹੈਗੀ ਆਪਾਂ ਨੇ। 1509 ਵੈਰਾਈਟੀ ਦੇ ਵਿੱਚ ਵੀ ਜਿਹੜਾ ਹਲਦੀ ਰੋਗ ਹੈ ਦੇਖਣ ਨੂੰ ਮਿਲਿਆ। PR 126 ਜ਼ਿਆਦਾ ਏਰੀਆ ਦੇ ਵਿੱਚ ਲੱਗੀ ਵੀ, ਉਹਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ। ਕਹਿਣ ਦਾ ਮਤਲਬ ਹੈ ਵੀ ਕਈ ਕਈ ਖੇਤ ਤਾਂ ਇਹੋ ਜਿਹੇ ਵੀ ਜਿੱਥੇ 50% ਤੱਕ ਖੇਤ ਜਿਹੜੇ ਇਹਦੀ ਚਪੇਟ ਦੇ ਵਿੱਚ ਆ ਗਏ। ਪਰ ਹੁਣ ਜਿਹੜਾ ਗਲੀਲੀਓ ਵੇ ਆ ਜਾਂ ਯੋਕਸੀ ਪਲੱਸ ਡੈਫਕੋਨਾਜ਼ੋਲ ਆ, ਜਾਂ ਇਹ ਖੇਤ ਤੇ ਆਪਾਂ ਜਿਹੜਾ ਦੇਖ ਰਹੇ ਹੋ ਤੁਸੀਂ, ਇਹਦੇ ਤੇ ਆਪਾਂ ਟਿਲਟ ਕੀਤੀ ਸੀ ਵੀ ਟਿਲਟ ਨੇ ਕੰਮ ਕੀਤਾ ਜਾਂ ਗਲੀਲੀਓ ਵੇ ਨੇ ਜ਼ਿਆਦਾ ਕੀਤਾ ਤੇ ਜਾਂ ਯੋਕਸੀ ਸਟੋਬਿਨ ਪਲੱਸ ਡੈਫਕੋਨਾਜ਼ੋਲ ਨੇ, ਜਿਹੜਾ ਐਮੀ ਸਟਾਰ ਟੌਪ ਵਾਲਾ ਟੈਕਨੀਕਲ ਆ, ਵੀ ਜਾਂ ਉਹਨੇ ਜ਼ਿਆਦਾ ਕੰਮ ਕੀਤਾ। ਤੁਹਾਡੇ ਨਾਲ ਇਹੀ ਤਜਰਬਾ ਸ਼ੇਅਰ ਕਰਨ ਵਾਸਤੇ ਅੱਜ ਵੀਡੀਓ ਬਣਾਈ ਹੈ। ਦੇਖੋ, ਪਹਿਲਾਂ ਜੇ ਆਪਾਂ ਗੱਲ ਕਰੀਏ, ਆਪਣੇ ਤਕਰੀਬਨ 20 ਕੁ ਦਿਨ ਹੋ ਗਏ ਯੋਕਸੀ ਪਲੱਸ ਡੈਫਕੋਨਾਜ਼ੋਲ ਕੀਤੇ ਨੂੰ। ਉਹਨੇ ਜਿਹੜਾ ਰਿਜ਼ਲਟ ਆ ਆਪਣਾ, ਕਹਿਣ ਦਾ ਮਤਲਬ ਵੀ ਮੁੱਲ ਮੋੜਿਆ ਦਵਾਈ ਨੇ, ਉਹਨੇ ਵਧੀਆ ਮੁੱਲ ਮੋੜਿਆ ਕਿ ਨਾ ਤੇ ਉਹਦੇ 'ਚ ਕੋਈ ਸੀਤ ਬਲਾਈਟ ਦੀ ਸਮੱਸਿਆ ਆਈ ਆ। ਉੱਥੇ ਜਿਹੜਾ ਉਹਨੇ ਹਲਦੀ ਰੋਗ ਨੂੰ ਵੀ ਕੰਟਰੋਲ ਕੀਤਾ, ਬਲਕਿ ਜਦ ਕੋਈ ਕਹਿੰਦੇ ਨਹੀਂ ਵੀ ਉਹ ਹਲਦੀ ਰੋਗ ਨੂੰ ਕੰਟਰੋਲ ਕਰਦੀ ਹੈ, ਪਰ ਉਹਨੇ ਕੀਤਾ ਉੱਥੇ ਤੇ ਜਿਹੜੇ ਝੋਨਾ ਜਾਂ ਉਹਦੀਆਂ ਬੱਲੀਆਂ ਉਹ ਹਲੇ ਤੱਕ ਸਾਫ਼ ਹੈ, 5-10% ਮਤਲਬ ਕਿ ਉਹਦੇ ਵਿੱਚ ਸਮੱਸਿਆ ਹੈਗੀ ਆ। ਤੇ ਦੂਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਟਿਲਟ ਹੈ, ਪ੍ਰੋਪੀਕੋਨਾਜ਼ੋਲ ਹੈ, ਇਹ ਬਣੀ ਤਾਂ ਇਹਦੇ ਕੰਮ ਵਾਸਤੇ ਹੈ ਨਹੀਂ, ਪਰ ਆਪਾਂ ਆਹ ਖੇਤ ਜਿਹੜਾ ਤੁਸੀਂ ਦੇਖ ਰਹੇ ਹੋ ਵੀਡੀਓ, ਇਹਦੇ ਤਜਰਬਾ ਕੀਤਾ ਹੈਗਾ। ਇਹਦੇ ਵਿੱਚ 15% ਕੁ ਜਿਹੜਾ ਹਲਦੀ ਰੋਗ ਹੈਗਾ ਕਿਤੇ ਕਿਤੇ, ਮਤਲਬ ਕਿ ਜ਼ਿਆਦਾਤਰ ਜਿਹੜਾ 75% ਝੋਨਾ ਹਲੇ ਤੱਕ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਠੀਕ ਖੜਾ, ਪਰ ਆ ਕਿਤੇ ਕਿਤੇ ਇਦਾਂ ਹੈਗਾ ਹਲਦੀ ਰੋਗ, ਜਿਹੜੀ ਲਾਗਾਂ ਸਾਈਡਾਂ ਸਾਈਡਾਂ ਤੇ ਜ਼ਿਆਦਾ ਹੈ, ਪਰ ਵਿੱਚ ਥੋੜਾ ਜਿਹਾ ਘੱਟ ਹੈ, ਬਚਾਅ ਹੋ ਗਿਆ। ਇੱਥੇ ਤਜਰਬਾ ਕੀਤਾ ਹੈਗਾ ਆਪਾਂ ਟਿਲਟ ਵਾਲਾ, ਉਹਨੇ ਜਾਣੀ ਕਿ ਕਹਿਣ ਦਾ ਮਤਲਬ ਵੀ ਮਾੜਾ ਮੋਟਾ ਆਪਣਾ ਕੰਮ ਕੀਤਾ। ਹੁਣ ਆਪਾਂ ਗੱਲ ਕਰਦੇ ਹਾਂ ਗਲੀਲੀਓ ਵੇ ਦੀ। ਦੇਖੋ, ਕਰਟੇਵਾ ਵਧੀਆ ਬ੍ਰਾਂਡ ਆ, ਬੜਾ ਬ੍ਰਾਂਡ ਆ ਤੇ ਮਹਿੰਗੀ ਵੀ ਆ। ਕਹਿਣ ਦਾ ਮਤਲਬ 2.5 ਕਿੱਲਿਆਂ ਤੇ 1600 ਰੁਪਏ ਦਾ ਖਰਚਾ ਆ ਜਾਂਦਾ। ਜੇ ਪਲੱਸ ਆਪਾਂ ਲੇਬਰ ਪਾ ਕੇ ਚੱਲੀਏ ਤਾਂ ਲੇਬਰ ਸਣੇ ਤਾਂ ਵਿੱਚ ਆਪਾਂ ਹੋਰ ਖਰਚਾ ਲਾ ਕੇ ਉਹਨਾਂ ਦਾ, ਤੇ ਕੁੱਲ ਮਿਲਾ ਕੇ 2000 ਨੂੰ ਜਿਹੜਾ 2.5 ਕਿੱਲੇ ਢੁੱਕ ਜਾਂਦੇ ਆ, ਠੀਕ ਆ। 1 ਲੀਟਰ 2.5 ਕਿੱਲਿਆਂ ਤੇ ਹੁੰਦੀ ਆ। ਪਰ ਜੇ ਆਪਾਂ ਇਹਦੇ ਰਿਜ਼ਲਟ ਦੀ ਗੱਲ ਕਰੀਏ ਵੀ ਆਪਾਂ ਇਹਦੇ ਤੇ ਦੇਖੋ ਗਲੀਲੀਓ ਵੇ ਕੀਤੀ ਸੀਗੀ ਆਪਾਂ, ਤਾਂ ਹੀ ਪਹਿਲਾਂ ਵੀਡੀਓ ਪਾਈ ਵੀ ਤੁਹਾਡੇ ਨਾਲ ਤਜਰਬਾ ਸ਼ੇਅਰ ਕਰਨਾ। ਆਹ ਦੇਖੋ ਵੀ ਗਲੀਲੀਓ ਵੇ ਦਾ ਡੱਕਾ ਵੀ ਰਿਜ਼ਲਟ ਨਹੀਂ ਹੈਗਾ, ਮਤਲਬ ਕਿ ਕਹਿਣ ਦਾ ਮਤਲਬ ਹੈ ਵੀ ਪੈਸੇ ਦੀ ਨਿਰੀ ਬਰਬਾਦੀ ਆ। ਆਹ ਦੇਖੋ, ਸਭ ਤੋਂ ਵੱਧ ਹਲਦੀ ਰੋਗ ਉਸ ਖੇਤ ਦੇ ਵਿੱਚ ਆਇਆ ਜਿੱਥੇ ਆਪਾਂ ਗਲੀਲੀਓ ਵੇ ਕੀਤੀ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਕਹਿਣ ਦਾ ਮਤਲਬ ਹੈ ਵੀ ਬਾਕੀ ਖੇਤਾਂ ਦੇ ਵਿੱਚ ਜਿਹੜਾ ਟਿਲਟ ਨੇ ਵੀ ਕੰਮ ਕੀਤਾ, ਸਾਰਿਆਂ ਤੋਂ ਸਸਤੀ ਦਵਾਈ ਹੈ, ਨਾ ਤਾਂ ਉਹ ਇਸ ਕੰਮ ਵਾਸਤੇ ਬਣੀ ਆ, ਪਰ ਉਹਨੇ ਵੀ ਜਿਹੜਾ ਆਪਣਾ ਰਿਜ਼ਲਟ ਦਿੱਤਾ, ਪਰ ਗਲੀਲੀਓ ਵੇ ਦਾ ਜਮਾਂ ਹੀ ਜ਼ੀਰੋ ਰਿਜ਼ਲਟ ਹੈ। ਕੋਈ ਪੈਸੇ ਦੀ ਬਰਬਾਦੀ ਨਾ ਕਰੋ। ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਐਦਾਂ ਦੀ ਜਿਹੜੀਆਂ ਦਵਾਈਆਂ, ਮਤਲਬ ਕਿ ਦੇਖੋ ਜਿਹੜੀ ਬਿਮਾਰੀ ਵਾਸਤੇ ਰਿਕਮੈਂਡ ਕੀਤੀ ਆ ਉਹਦੇ ਤੇ ਤਾਂ 0% ਕੰਮ ਕਰਦੀ ਆ। ਸਰਕਾਰ ਨੂੰ ਥੋੜ੍ਹਾ ਜਿਹਾ ਐਕਸ਼ਨ ਲੈਣਾ ਬਣਦਾ ਵੀ ਜਾਂ ਤਾਂ ਇਹਦੇ ਵਿੱਚ ਕੋਈ ਪ੍ਰੋਬਲਮ ਆ ਦਵਾਈਆਂ ਦੇ ਵਿੱਚ, ਇੱਕ ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਆ ਵੱਡੇ ਪੱਧਰ ਤੇ। ਹੁਣ ਤੁਸੀਂ ਆਹ ਦੇਖ ਲਓ ਵੀ ਗਲੀਲੀਓ ਵੇ ਦਾ ਕਿੰਨਾ ਕੁ ਰਿਜ਼ਲਟ ਹੈ। ਇਹ ਗਲੀਲੀਓ ਵੇ ਕਰੀ ਨੂੰ ਤਕਰੀਬਨ ਅੱਜ ਆਪਣੇ 10 ਦਿਨ ਹੋ ਚੱਲੇ ਇਹ ਖੇਤ ਤੇ ਕੀਤੀ ਨੂੰ, ਤੇ ਹਲੇ ਤੱਕ 1 ਵੀ ਪਰਸੈਂਟ ਜਿਹੜਾ ਰਿਜ਼ਲਟ ਨਹੀਂ ਹੈਗਾ, ਸਮਾਂ ਕਿ ਹਲਦੀ ਰੋਗ ਆ ਜਿਹੜਾ ਹੋਰ ਜ਼ਿਆਦਾ ਵਧਿਆ ਖੇਤ ਦੇ ਵਿੱਚ, ਨਾ ਕਿ ਘਟਿਆ। ਇੱਧਰ ਇਹਦੇ ਤੇ ਦੇਖੋ, ਨਾਲ ਹੀ ਵੱਟ ਦੇ ਵੱਟ ਦੇ ਨਾਲ ਬਿਲਕੁਲ ਖੇਤ ਆ, ਇਹਦੇ ਤੇ ਆਪਾਂ ਪ੍ਰੋਪੀਕੋਨਾਜ਼ੋਲ ਟਿਲਟ ਕਰੀ ਵੀ ਆ, ਹਲੇ ਇਹਦੇ ਤੇ ਵੀ ਇੰਨੀ ਜਿਹੜੀ ਸਮੱਸਿਆ ਦੇਖਣ ਨੂੰ ਨਹੀਂ ਮਿਲੀ ਹੈਗੀ ਵੀ ਜਿੰਨੀ ਇੱਧਰ ਗਲੀਲੀਓ ਵੇ ਵਾਲੇ ਖੇਤ ਤੇ ਆ। ਝੋਨਾ ਸੇਮ ਇੱਕੋ ਦਿਨ ਦਾ ਲੱਗਿਆ ਵਾ, ਇੱਕੋ ਜਿਹੀਆਂ ਖਾਦ ਖੁਰਾਕਾਂ ਪਈਆਂ ਵੀਆਂ, ਜਮਾਂ ਵਿੱਚ ਵਿਚਾਲੇ ਸਿਰਫ ਵੱਟ ਹੈ। ਹੁਣ ਤੁਸੀਂ ਦੇਖ ਲਓ ਵੀ ਇਹਦੇ ਵਿੱਚ ਕਮੀ ਕਿਹੜੀ ਸਪਰੇਅ ਦੀ ਆ ਜਾਂ ਕਮੀ ਕਿਹੜੇ ਟੈਕਨੀਕਲ ਦੀ ਆ। ਕਹਿਣ ਦਾ ਮਤਲਬ ਵੀ ਗਲੀਲੀਓ ਵੇ ਦੇ ਵਿੱਚ ਵੀ ਪ੍ਰੋਪੀਕੋਨਾਜ਼ੋਲ ਹੈਗੀ ਆ, ਟਿਲਟ ਵਾਲਾ ਸਾਲਟ ਹੈਗਾ, ਪਰ ਮੈਨੂੰ ਲੱਗਦਾ ਸਿਰਫ ਡੱਬੇ ਤੇ ਹੀ ਲਿਖਿਆ ਵਾ। ਜੇ ਉਹਦੇ ਵਿੱਚ ਪ੍ਰੋਪੀਕੋਨਾਜ਼ੋਲ ਕੱਲੀ ਵੀ ਹੁੰਦੀ ਨਾ, ਫੇਰ ਵੀ ਉਹ ਇੱਧਰ ਟਿਲਟ ਵਾਲਾ ਜਿੰਨਾ ਕੰਮ ਕਰ ਦਿੰਦੀ, ਜਿੰਨਾ ਕਿ ਇੱਧਰ ਟਿਲਟ ਨੇ ਕੰਮ ਕੀਤਾ। ਉਹਦੇ ਤੇ ਜਿੰਨਾ ਕੁ ਜ਼ੋਰ ਮੈਨੂੰ ਲੱਗਦਾ ਕੰਪਨੀ ਨੇ ਡੱਬੇ ਤੇ ਲਿਖਣ 'ਚ ਜਾਂ ਡੱਬੇ ਨੂੰ ਸੋਹਣਾ ਬਣਾਉਣ ਦੇ ਵਿੱਚ ਲਾਇਆ, ਜੇ ਇੰਨਾ ਕੁ ਦਵਾਈ ਦੇ ਟੈਕਨੀਕਲ ਤੇ ਜ਼ੋਰ ਲਾ ਦਿੰਦੇ, ਸ਼ਾਇਦ ਇਹ ਨਾ ਤਾਂ ਕਿਸਾਨਾਂ ਦੀ ਲੁੱਟ ਆਉਂਦੀ ਤੇ ਨਾ ਇਹ ਮਤਲਬ ਕਿ ਸਮੱਸਿਆ ਹੁੰਦੀ ਖੇਤਾਂ ਦੇ ਵਿੱਚ। ਸੋ ਮੇਰਾ ਵੀਰ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਤੁਸੀਂ ਕੱਲਾ ਗਲੀਲੀਓ ਵੇ ਦੇ ਭਰੋਸੇ ਤੇ ਨਾ ਰਹੋ। ਹੁਣ ਇਹ ਨਾ ਸੋਚਿਓ ਵੀ ਹਾਂ ਵੀ ਬਾਈ ਤੂੰ ਉਦਣ ਵੀਡੀਓ ਪਾਈ, ਤੂੰ ਆਪ ਗਲੀਲੀਓ ਵੇ ਕੀਤੀ ਆ। ਮੈਂ ਤੁਹਾਨੂੰ ਪਹਿਲੀ ਵੀਡੀਓ ਤੁਸੀਂ ਚੱਕ ਕੇ ਦੇਖ ਲਓ, ਉਹਦੇ ਵਿੱਚ ਕਿਹਾ ਵੀ ਆਪਾਂ ਤਜਰਬਾ ਕਰਨ ਲੱਗੇ ਆ, ਕਿਉਂਕਿ ਤਜਰਬਾ ਕਰੇ ਤੋਂ ਹੀ ਪਤਾ ਲੱਗਦਾ। ਜੇ ਹੁਣ ਆਪਾਂ ਐਵੇਂ ਕਿਸੇ ਦੀ ਵੀਡੀਓ ਸੁਣ ਕੇ, ਦੇਖੋ ਬਹੁਤ ਬੰਦਿਆਂ ਨੇ ਚਲੋ ਹੋ ਸਕਦਾ ਗਲੀਲੀਓ ਵੇ ਨੂੰ ਚੰਗੀ ਵੀ ਕਹਿੰਦੇ ਹੋਣ, ਠੀਕ ਹੈ, ਜੇ ਰਿਜ਼ਲਟ ਆਪਣੇ ਖੇਤ ਦੇ ਵਿੱਚ ਦੇ ਦਿੰਦੀ, ਆਪਾਂ ਨੇ ਵੀ ਚੰਗੀ ਓ ਕਹਿਣੀ ਸੀ, ਆਪਾਂ ਕਿਹੜਾ ਮਾੜੀ ਕਹਿਣੀ ਸੀ। ਕਹਿਣ ਦਾ ਮਤਲਬ ਆਪਣਾ ਇਹਦੇ 'ਚ ਇਹ ਨਹੀਂ ਹੈਗਾ ਵੀ ਆਪਾਂ ਜਾਣ ਬੁੱਝ ਕੇ ਕੋਈ ਉਹ ਕਰਦੇ ਹਾਂ। ਤਜਰਬਾ ਖੁਦ ਆਪਾਂ ਪੈਸੇ ਖਰਚ ਕੇ ਆਪਣੇ ਝੋਨੇ ਤੇ ਕੀਤਾ ਤਾਂ ਕਿ ਜਿਹੜਾ ਹੋਰ ਭਰਾਵਾਂ ਦੇ ਪੈਸੇ ਖਰਾਬ ਨਾ ਹੋਣ। ਸੋਚਿਆ ਵੀ ਚਲੋ ਆਪਾਂ ਤਾਂ ਤਜਰਬਾ ਕਰਨਾ, ਆਪਾਂ ਤਾਂ ਪੈਸੇ ਖਰਚਣੇ ਹੀ ਖਰਚਣੇ ਆ, ਪਰ ਹੋਰ ਵੀਰਾਂ ਦੇ ਨਾ ਖਰਚ ਹੋਣ। ਆਹ ਤੁਸੀਂ ਦੇਖ ਲਓ ਵੀ ਗਲੀਲੀਓ ਵੇ ਇੱਥੇ ਹਲੇ ਤੱਕ ਆਹ ਡੱਬੇ ਇੱਥੇ ਹੀ ਪਏ ਆ ਗਲੀਲੀਓ ਵੇ ਦੇ। ਜੇ ਕਈ ਭਰਾ ਨੂੰ ਹੁੰਦਾ ਵੀ ਪਤਾ ਨਹੀਂ ਕੀਤੀ ਜਾਂ ਨਹੀਂ ਕੀਤੀ, ਜਿਨ੍ਹਾਂ ਨੇ ਤਾਂ ਵੀਡੀਓ ਦੇਖੀ ਆ ਉਹਨਾਂ ਨੂੰ ਤਾਂ ਪਤਾ ਵੀ ਕੀਤੀ ਹੈ। ਆਹ ਗਲੀਲੀਓ ਵੇ ਦੇ ਡੱਬੇ ਉਦਾਂ ਹੀ ਪਏ ਆ ਖਾਲੀ ਕਰੇ ਵੇ, ਪਰ ਜਿਹੜਾ ਰਿਜ਼ਲਟ ਹੈ ਇਹਦਾ ਬਿਲਕੁਲ ਜ਼ੀਰੋ ਹੈ। ਸੋ ਜਿਹੜਾ ਸਰਕਾਰ ਨੂੰ ਇੱਕ ਪਾਸੇ ਤਾਂ ਦੇਖੋ ਜਿਹੜੇ ਝੋਨੇ ਆ ਝੋਨਿਆਂ ਦੇ ਵਿੱਚ ਪਹਿਲਾਂ ਹੀ ਜਿਹੜਾ ਪਾਣੀ ਨੇ, ਹੜ੍ਹਾਂ ਨੇ ਮਾਰ ਕੀਤੀ ਆ, ਪੰਜਾਬ ਡੋਬ ਕੇ ਰੱਖਤਾ। ਦੂਜੇ ਨੰਬਰ ਤੇ ਬੌਨੇ ਰੋਗ ਨੇ ਜਿਹੜਾ ਮੰਦਰਾ ਬੂਟੇ ਦੀ ਸਮੱਸਿਆ ਆਈ ਆ, ਉਹਨੇ ਜਿਹੜਾ ਝੋਨੇ ਬਿਲਕੁਲ ਖਤਮ ਕਰਤੇ। 70-80% ਝੋਨਾ ਜੇ ਦੇਖਿਆ ਜਾਵੇ ਪੂਰੇ ਪੰਜਾਬ ਦੇ ਵਿੱਚ ਤਬਾਹ ਹੋ ਗਿਆ, ਸਿਰਫ 20-30% ਝੋਨਾ ਇਸ ਵਾਰ ਬਚਿਆ, ਉਹ ਵੀ ਕੁਝ ਏਰੀਆ ਦੇ ਵਿੱਚ। ਜਿੱਥੇ ਬਚਿਆ ਉੱਥੇ ਥੋੜਾ ਗਟੋਲੀ ਰੋਗ ਨੇ ਖਤਮ ਕਰ ਦੇਣਾ ਜਾਂ ਮੰਦਰੇ ਬੂਟੇ ਨੇ ਖਤਮ ਕਰ ਦੇਣਾ, ਤੇ ਰਹਿੰਦਾ ਖੂੰਹਦਾ ਜਿਹੜਾ ਵਪਾਰੀਆਂ ਨੇ ਮੰਡੀਆਂ ਦੇ ਵਿੱਚ ਖਤਮ ਕਰ ਦੇਣਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬਾਸਮਤੀ ਦਾ ਰੇਟ ਹੈ, ਸਟਾਰਟਿੰਗ ਦੇ ਵਿੱਚ 3400-3500 ਰੁਪਈਆ ਚੱਲਿਆ, ਪਰ ਹੁਣ ਜਾਣਬੁੱਝ ਕੇ ਵਪਾਰੀ ਆ ਜਿਹੜੇ ਇੱਕ ਦੂਜੇ ਨਾਲ ਮਿਲੀ ਭੁਗਤ ਕਰਕੇ ਪੂਰਾ ਲੁੱਟ ਰਹੇ ਆ। ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਜਿਹੜੀ ਬਾਸਮਤੀ ਹੈ ਜੇ 3500 ਤੋਂ ਥੱਲੇ ਵਿਕੂਗੀ ਤਾਂ ਉਹਨੂੰ ਸਰਕਾਰ ਚੱਕੂਗੀ। ਨਾ ਤੇ ਹੁਣ ਉਹ ਚੱਕਣ ਵਾਲੀ ਸਰਕਾਰ ਦਿਖ ਰਹੀ ਹੈ ਤੇ ਨਾ ਹੀ ਉਹ ਮਾਨ ਸਾਹਿਬ ਦੇ ਬਿਆਨ ਦਿਖ ਰਹੇ ਆ। ਸੋ ਮਾਨ ਸਾਹਿਬ, ਥੋੜਾ ਜਿਹਾ ਇੱਧਰ ਦਵਾਈਆਂ ਵੱਲ ਵੀ ਧਿਆਨ ਦਿਓ, ਕਿਉਂਕਿ ਜ਼ਿਮੀਂਦਾਰ ਆ, ਕਿਸਾਨ ਆ, ਕੋਈ ਫ੍ਰੀ ਨਹੀਂ ਲਿਆਉਂਦਾ ਹੈਗਾ। ਹਰੇਕ ਦਵਾਈ ਦੇ ਪੈਸੇ ਪੇ ਕਰਕੇ ਦੁਕਾਨ ਦੇ ਵਿੱਚੋਂ ਦਵਾਈ ਲੈ ਕੇ ਆਉਂਦਾ, ਪਰ ਕੰਪਨੀਆਂ ਭੋਰਾ ਵੀ ਇਹਨਾਂ ਦੇ ਮਨਾਂ ਦੇ ਵਿੱਚ ਡਰ ਨਹੀਂ ਹੈਗਾ। ਜਿੱਦਾਂ ਮਰਜ਼ੀ ਖੁੱਲ੍ਹੇਆਮ ਜਿਹੜਾ ਇਹਨਾਂ ਨੇ ਬਰਬਾਦੀ ਆ, ਮਤਲਬ ਕਿ ਲੁੱਟ ਮਚਾਈ ਵੀ ਆ। ਹੋ ਸਕਦਾ, ਮੈਨੂੰ ਤਾਂ ਇਹ ਲੱਗਦਾ ਵੀ ਗਲੀਲੀਓ ਦੇ ਵਿੱਚ ਸਿਰਫ ਕੱਲਾ ਪਾਣੀ ਉਹ ਪਾਇਆ ਵਾ ਇਹਨਾਂ ਨੇ, ਨਾਲ ਇੱਕ ਮਾੜਾ ਮੋਟਾ ਚਿੱਟਾ ਜਿਹਾ ਕੁਝ ਪਾਤਾ ਤੇ ਕੰਮ ਇਹ ਡੱਕਾ ਨਹੀਂ ਕਰਦੀ ਹੈ। ਸੋ ਮੇਰਾ ਵੀਰ, ਗਲੀਲੀਓ ਵੇ ਜਿਹੜੇ ਨੇ ਕਰਨੀ ਹੈ ਉਹ ਬਿਲਕੁਲ ਵੀ ਨਾ ਕਰਿਓ। ਸੋ ਦੁਕਾਨਦਾਰ ਭਰਾ ਜਿਹੜੇ ਜ਼ਿਮੀਂਦਾਰ ਦੇ ਹੱਕ ਦੇ ਵਿੱਚ ਸੋਚਦੇ ਆ, ਜਿਨ੍ਹਾਂ ਨੂੰ ਮਾੜੀ ਮੋਟੀ ਜ਼ਿਮੀਂਦਾਰ ਦੀ ਫਿਕਰ ਹੈਗੀ ਆ, ਇਹੋ ਜਿਹੀਆਂ ਦਵਾਈਆਂ ਤੁਸੀਂ ਦੁਕਾਨਾਂ ਦੇ ਵਿੱਚ ਆਰਡਰ ਕਰਨੀਆਂ ਬੰਦ ਕਰੋ। ਜੇ ਤੁਹਾਨੂੰ ਫੋਰਸ ਵੀ ਕਰਦੀ ਹੈ ਕੰਪਨੀ ਤਾਂ ਮਤਲਬ ਕਿ ਕਟੇਵਾ ਵਰਗੀਆਂ ਦਵਾਈਆਂ ਰੱਖਣੀਆਂ ਬੰਦ ਕਰ ਦਿਓ। ਯਾਰ, ਐਡਾ ਵੱਡਾ ਬ੍ਰਾਂਡ ਆ, ਕਹਿੰਦੇ ਕਟੇਵਾ ਫਲਾਣਾ ਧਿਮਕਾ, ਹਿੱਬੀ ਫਿਨ ਕੱਢਤੀ, ਉਹ ਕੱਢਤੀ, ਤੇ ਆਪਣੇ ਬੰਦੇ ਵੀ ਜਿਹੜਾ ਇਹਦਾ ਬਿਨਾਂ ਮਤਲਬ ਦੇ ਪ੍ਰਚਾਰ ਕਰੀ ਜਾਂਦੇ ਆ। ਪ੍ਰਚਾਰ ਉਦੋਂ ਕਰੋ ਜੇ ਤੁਸੀਂ ਆਪਣੇ ਖੇਤ ਦੇ ਵਿੱਚ ਤਜਰਬਾ ਕਰ ਲਿਆ। ਪਹਿਲਾਂ ਤਜਰਬਾ ਕਰੋ, ਆਪਣੇ ਪੈਸੇ ਫੂਕੋ, ਆਪਣੇ ਪੈਸੇ ਲਾਓ, ਠੀਕ ਹੈ, ਫਿਰ ਅਗਲੇ ਨੂੰ ਸੁਝਾਅ ਦਿਓ, ਨਾ ਕਿ ਤੁਸੀਂ ਬਿਨਾਂ ਮਤਲਬ, ਬਿਨਾਂ ਤਜਰਬਾ ਕੀਤੇ ਅਗਲੇ ਨੂੰ ਅੱਗੇ ਚੱਕ ਦਿੰਦੇ ਆ। ਆਹ ਦੇਖੋ ਹੁਣ ਸਾਰੇ ਖੇਤ ਦੇ ਵਿੱਚ ਜਿਹੜੀ ਡੋਡੀ ਰੋਗ ਤੇ ਹਲਦੀ ਰੋਗ ਦੀ ਸਮੱਸਿਆ ਉਸ ਖੇਤ ਦੇ ਵਿੱਚ ਆਈ ਹੈ ਜਿੱਥੇ ਆਪਾਂ ਗਲੀਲੀਓ ਬੇ ਕੀਤੀ ਆ। ਡੱਕੇ ਦਾ ਰਿਜ਼ਲਟ ਨਹੀਂ, ਮੁੱਕਦੀ ਗੱਲ ਆ ਮੇਰਾ ਵੀਰ, ਗਲੀਲੀਓ ਬੇ ਵੱਲ ਬਿਲਕੁਲ ਵੀ ਨਾ ਜਾਇਓ। ਇਹਦੇ ਤੋਂ ਵਧੀਆ ਦਵਾਈਆਂ ਹੈਗੀਆਂ। ਕਹਿਣ ਦਾ ਮਤਲਬ ਵੀ ਕਾਪਰ ਨੇ ਵੀ ਕਿਤੇ ਨਾ ਕਿਤੇ ਕੰਮ ਕੀਤਾ, ਕੁਸਾਈਡ ਵਧੀਆ ਕੰਮ ਕਰਦੀ ਹੈ। ਮੁੱਕਦੀ ਗੱਲ ਆ ਵੀ ਜਿਹੜੀ ਐਜ਼ੋਕਸੀਸਟ੍ਰੋਬਿਨ ਪਲੱਸ ਡੈਫਕੋਨਾਜ਼ੋਲ ਹੈ, ਇਹ ਵੀ ਵਧੀਆ ਕੰਮ ਕਰਦੀ ਹੈ। ਜੇ ਸਾਰਿਆਂ ਤੇ ਘੈਂਟ ਰਿਜ਼ਲਟ ਦੇਖਣਾ ਵੀ ਨਟੀਵੋ ਵੀ ਵਧੀਆ ਕੰਮ ਕਰਦੀ ਹੈ। ਤੁਸੀਂ ਇਹ ਦਵਾਈਆਂ ਵਰਤ ਸਕਦੇ ਹੋ, ਪਰ ਆਹ ਗਲੀਲੀਓ ਬੇ ਦੇ ਨੇੜੇ ਤੇੜੇ ਵੀ ਨਾ ਜਾਇਓ ਜੇ ਤੁਸੀਂ ਪੈਸੇ ਥੋੜੇ ਬਹੁਤੇ ਬਚਾਉਣੇ ਆ। ਜੇ ਤੁਸੀਂ ਬਰਬਾਦੀ ਕਰਨੀ ਹੈ ਫਿਰ ਕਿਸੇ ਮਗਰ ਲੱਗ ਕੇ, ਦੁਕਾਨਦਾਰ ਦੇ ਮਗਰ ਲੱਗ ਕੇ ਮਤਲਬ ਕਿ ਤੁਸੀਂ ਕਰ ਸਕਦੇ ਹੋ। ਆਪਣਾ ਮਕਸਦ ਦਾ ਮੇਨ ਵੀ ਤੁਹਾਨੂੰ ਦੱਸਣਾ ਵੀ ਗਲੀਲੀਓ ਬੇ ਦੇ ਮਗਰ ਨਾ ਪਿਓ, ਠੀਕ ਆ। ਆਪਾਂ ਤਕਰੀਬਨ 10-12 ਹਜ਼ਾਰ ਰੁਪਏ ਖਰਚ ਕੇ ਤਜਰਬਾ ਕੀਤਾ ਗਲੀਲੀਓ ਬੇ ਦਾ, ਨਾ ਕਿ ਇਦਾਂ ਹੀ ਵੀਡੀਓ ਬਣਾ ਕੇ ਪੋਸਟ ਕਰਤੀ। ਸੋ ਚਲੋ ਮੇਰਾ ਵੀਰ, ਵੀਡੀਓ ਲੰਬੀ ਹੋ ਜਾਣੀ, ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.